ਕਿਉਂਕਿ ਤੁਸੀਂ ਸਵਾਲ ਹੀ ਕੁਛ ਇਸ ਤਰ੍ਹਾਂ ਦੇ ਉਠਾਉਂਦੇ ਜੇ, ਪਤਾ ਨਹੀਂ ਕਿਉਂ ਉਠਾਉਂਦੇ ਜੇ, ਇਹਦੇ ਪਿੱਛੇ ਤੁਹਾਡਾ ਕੀ ਮਕਸਦ ਹੈ ਜਾਂ ਤੁਹਾਡੇ ਪਿੱਛੇ ਬੈਠੇ ਲੋਕਾਂ ਦਾ ਕੋਈ ਮਕਸਦ ਹੈ, ਤੇ ਜਿਹਦੇ ਕਰਕੇ ਤੁਸੀਂ ਪੰਥਕ ਝਮੇਲੇ ਖੜ੍ਹੇ ਕਰਨ ਦੀ ਕੋਸ਼ਿਸ਼ ਕਰਦੇ ਜੇ। ਪਹਿਲੀ ਤੇ ਗੱਲ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਦੂਦ ਦੇ ਅੰਦਰ ਖਾਲਸਾ ਪੰਥ ਕੋਲੋਂ ਤੇ ਗੁਰੂ ਕੋਲੋਂ ਮਾਫੀ ਮੰਗੀ। ਹਰ ਸਿੱਖ ਦਾ ਅਧਿਕਾਰ ਹੈ ਔਰ ਸਿੱਖੀ ਦੇ ਵਿੱਚ ਮਾਫੀ ਨੂੰ ਬਹੁਤ ਵੱਡੀ ਮਹਾਨਤਾ ਹੈ, ਜੋ ਕਿ ਨਿਉ ਕੇ ਗਲ 'ਚ ਪੱਲਾ ਪਾ ਕੇ ਮਾਫੀ ਮੰਗਦਾ ਹੈ ਤੇ ਕਿ ਜੇ ਉਹਦੇ ਤੇ ਫਿਰ ਵੀ ਕੋਈ ਸਵਾਲ ਉਠਾਉਂਦਾ ਹੈ, ਇਹਦਾ ਮਤਲਬ ਹੈ ਕਿ ਉਹਦੇ ਅੰਦਰ ਈਰਖਾ ਹੈ, ਉਹਦੇ ਅੰਦਰ ਸਾੜਾ ਹੈ ਤੇ ਉਹ ਗੁਰੂ ਦੇ ਫਲਸਫੇ ਤੋਂ, ਗੁਰੂ ਦੇ ਸਿਧਾਂਤ ਤੋਂ ਕੋਰਾ ਹੈ। ਗੁਰਬਾਣੀ ਵੀ ਕਹਿੰਦੀ ਹੈ, ਜੋ ਸਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ, ਜਿਉ ਭਾਵੈ ਤਿਉ ਰਾਖ ਲੈ, ਹਮ ਸਰਣ ਪ੍ਰਭ ਆਏ RAM ਰਾਜੇ। ਪਤਾ ਨਹੀਂ ਕਿੰਨੇ ਕੁ ਪ੍ਰਮਾਣ ਦਿੱਤੇ ਜਾ ਸਕਦੇ ਹੈ ਗੁਰੂ ਦੇ ਦੌਰਾਨ ਤੇ ਗੁਰੂ ਦੇ ਸਿੱਖ ਦੇ ਦੌਰਾਨ ਜੋ ਸੰਬੰਧ ਹੈ। ਆਪਣਾ ਦਰਦ ਵੀ, ਆਪਣੀ ਫਰਿਆਦ ਵੀ, ਆਪਣੀ ਅਰਦਾਸ ਵੀ, ਆਪਣੀ ਬੇਨਤੀ ਵੀ ਸਿੱਖ ਹਮੇਸ਼ਾ ਗੁਰੂ ਦੇ ਅੱਗੇ ਰੱਖਦਾ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੁਰੂ ਦੇ ਆਸ਼ੇ ਦੇ ਅਨੁਸਾਰ ਜੋ ਉਹਨਾਂ ਦੇ ਮਨ ਦੇ ਉੱਤੇ ਬਹੁਤ ਵੱਡਾ ਬੋਝ ਸੀ ਔਰ ਜਿਸ ਬੋਝ ਨੂੰ ਲੈ ਕੇ ਦੁਨੀਆ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚਲੇ ਗਏ, ਜਿਹਦੇ ਬਾਰੇ ਉਹ ਹਮੇਸ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆਖਰੀ ਦਿਨਾਂ ਤੱਕ ਚਰਚਾ ਕਰਦੇ ਰਹੇ, ਉਸ ਦਰਦ ਨੂੰ ਜਿਹੜਾ ਆ ਸੁਖਬੀਰ ਸਿੰਘ ਬਾਦਲ ਨੇ ਗੁਰੂ ਦੇ ਚਰਨਾਂ ਵਿੱਚ ਭਾਵੁਕ ਹੁੰਦਿਆਂ ਹੋਇਆਂ ਉਹ ਸਾਰਾ ਬਿਆਨ ਕੀਤਾ। ਪਰ ਪਤਾ ਨਹੀਂ ਤੁਹਾਨੂੰ ਕਾਹਦਾ ਸਾੜਾ ਹੈ, ਕਿਉਂ ਕਰਦੇ ਜੀ ਇਸ ਤਰ੍ਹਾਂ, ਕੀ ਸਾਬਤ ਕਰਨਾ ਚਾਹੁੰਦੇ ਜੀ?
ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਵਾਲ ਉਠਾਉਣੇ, ਉਹ ਵੀ ਅਣਹੋਏ ਸਵਾਲ ਉਠਾਉਣੇ ਬੜੇ ਸੌਖੇ ਹੈ, ਕਿੰਤੂ ਪਰੰਤੂ ਕਰਨੇ ਬੜੇ ਸੌਖੇ ਹੈ, ਪਰ ਕਾਲਕਾ ਜੀ, ਤੁਹਾਡੇ ਕੋਲੋਂ ਜਿਹੜੀਆਂ ਤੁਹਾਡੀਆਂ ਕਮਜ਼ੋਰੀਆਂ ਨੇ, ਉਹਨਾਂ ਦੇ ਸਵਾਲ ਨਹੀਂ ਦਿੱਤੇ ਜਾਣੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਨੇ ਬੜੀ ਜੱਦੋ-ਜਹਿਦ ਕਰਕੇ, ਸ਼੍ਰੋਮਣੀ ਅਕਾਲੀ ਦਲ ਨੇ ਮੋਰਚੇ ਲਾ ਕੇ ਹਾਸਲ ਕੀਤੀ ਸੀ, ਅੱਜ ਕਿਹਦੀ ਝੋਲੀ 'ਚ ਹੈ? ਤੁਸੀਂ ਕਿਸ ਦਰਬਾਰ ਦੀਆਂ ਪੌੜੀਆਂ ਚੜ੍ਹਦੇ ਜੇ? ਬੰਦੀ ਸਿੰਘਾਂ ਦੇ ਬੜੇ ਤੁਸੀਂ ਹਮਦਰਦ ਬਣਦੇ ਜੇ, ਤੇ ਬੰਦੀ ਸਿੰਘਾਂ ਦਾ 2019 ਦਾ ਨੋਟੀਫਿਕੇਸ਼ਨ ਜਾਰੀ ਕਰਕੇ ਮੁੱਕਰਿਆ ਕੌਣ ਹੈ? ਕਰਾ ਦਿਓ ਲਾਗੂ। ਲੋੜ ਹੀ ਨਹੀਂ ਕਿਸੇ ਧਰਨੇ ਦੀ, ਮੁਜ਼ਾਹਰੇ ਦੀ, ਪ੍ਰਦਰਸ਼ਨ ਦੀ, ਤੁਸੀਂ ਇਕੱਲੇ ਹੀ ਕਰਾ ਦਿਓ, ਤੁਹਾਡਾ ਧੰਨਵਾਦ ਕਰਾਂਗੇ। ਔਰ ਇੱਕ ਤੁਸਾਂ ਗੱਲ ਕੀਤੀ ਹੈ, ਵਾਰ-ਵਾਰ ਤੁਸੀਂ ਕਰਦੇ ਜੇ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਭਾਈ ਰਾਜੋਆਣਾ ਜੀ ਦੇ ਸਬੰਧ ਚ ਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦੇ ਸਬੰਧ ਵਿੱਚ ਜਿਹੜੀ ਕਮੇਟੀ ਗਠਿਤ ਕੀਤੀ ਗਈ, ਤੁਸੀਂ ਉਹਦੇ ਤੇ ਸਵਾਲ ਚੁੱਕੀ ਜਾਂਦੇ ਜੇ, ਹਟਦੇ ਹੀ ਨਹੀਂ ਜੇ। ਜਦ ਕਿ ਜਿਸ ਦਿਨ ਇਸ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਸੀ, ਮੀਟਿੰਗ ਬੜੀ ਖੁਸ਼ਗਵਾਰ ਮਾਹੌਲ ਦੇ ਵਿੱਚ ਹੋਈ ਸੀ, ਬੜੀ ਗੰਭੀਰਤਾ ਨਾਲ ਹੋਈ ਸੀ, ਬੜੀ ਇੱਕ ਰਾਏ ਬਣੀ ਸੀ। ਤੇ ਉੱਥੇ ਇਹ ਵੀ ਫੈਸਲਾ ਹੋਇਆ ਸੀਗਾ ਕਿ ਅੰਦਰ ਜੋ ਵੀ ਡਿਸਕਸ਼ਨ ਹੋਊਗੀ, ਉਹਦੇ ਬਾਰੇ ਬਾਹਰ ਕੋਈ ਕਿਸੇ ਤਰ੍ਹਾਂ ਦੀ ਕਿਸੇ ਕੋਲੇ ਚਰਚਾ ਨਹੀਂ ਕਰੂਗਾ, ਔਰ ਜੋ ਵੀ ਫੈਸਲੇ ਹੋਣਗੇ, ਉਹ ਇੱਕ ਬੁਲਾਰੇ ਦੇ ਤੌਰ ਤੇ ਧਾਮੀ ਸਾਹਿਬ ਹੀ ਪੰਥ ਨੂੰ, ਸੰਗਤ ਨੂੰ ਤੇ ਲੋਕਾਂ ਤੱਕ ਪਹੁੰਚਾਉਣਗੇ। ਪਰ ਤੁਸੀਂ ਤਾਂ ਉੱਥੇ ਵੀ ਨਹੀਂ ਟਲੇ। ਫਲਾਣੇ ਨੇ ਜੀ ਮੀਟਿੰਗ 'ਚ ਆਹ ਕਹਿਤਾ ਜੀ, ਫਲਾਣੇ ਨੇ ਆਹ ਕਹਿਤਾ ਜੀ, ਮੈਂ ਆਹ ਕਹਿਤਾ ਜੀ। ਪਹਿਲੀ ਤੇ ਗੱਲ ਹੈ ਕਿ 20 ਤਰੀਕ ਵਾਲਾ ਪ੍ਰਦਰਸ਼ਨ ਜਿਹੜਾ ਆ, ਇਹ 3 ਦਸੰਬਰ ਦਾ ਡਿਸਾਈਡ ਹੈ, ਉਦੋਂ ਦਾ ਪ੍ਰੋਗਰਾਮ ਲਿਖਿਆ ਹੋਇਆ ਹੈ। ਤੇ ਨਾ ਮੀਟਿੰਗ ਦੇ ਵਿੱਚ ਜਿਹੜੀ ਪੰਜ ਮੈਂਬਰੀ ਕਮੇਟੀ ਦੀ 9 ਦਸੰਬਰ ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਉਸ 20 ਦਸੰਬਰ ਦੇ ਪ੍ਰੋਗਰਾਮ ਨੂੰ ਰੱਦ ਕਰਨ ਦੀ ਜਾਂ ਮੁਲਤਵੀ ਕਰਨ ਦੀ ਕਿਸੇ ਤਰ੍ਹਾਂ ਦੀ ਕੋਈ ਫੈਸਲਾ ਨਹੀਂ ਸੀ ਹੋਇਆ। ਪਹਿਲੀ ਤਾਂ ਗੱਲ ਹੈ, ਕੋਈ ਡਿਸਕਸ਼ਨ ਹੀ ਨਹੀਂ ਹੋਈ। ਜੇ ਮੈਂ ਗੱਲ ਕੀਤੀ ਸੀ ਜਿਹਦੇ ਉੱਤੇ ਬਾਕੀ ਮੈਂਬਰ ਸਾਹਿਬਾਨ ਨੇ ਵੀ ਆਪਣੀ ਰਾਏ ਦਿੱਤੀ। ਮੈਂ ਕਿਹਾ ਸੀ ਕਿ ਜਿਹੜੀ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਜਾਣੀ ਚਾਹੀਦੀ ਹੈ ਜਾਂ ਜਿਹੜਾ ਵੀ ਕੋਈ ਸੁਝਾਅ ਦੇਵੇ, ਉੱਥੋਂ ਤੱਕ ਗੱਲ ਪਹੁੰਚਾਵੇ ਤੇ ਜ਼ਰੂਰ ਕੇਂਦਰ ਸਰਕਾਰ ਨੂੰ ਕਨਵੇ ਕਰੇ ਕਿ ਇਹ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਸਿੱਖਾਂ ਦੀ ਕੋਈ ਕਮੇਟੀ ਆਣ ਕੇ ਇਹ ਮਸਲਾ ਨਹੀਂ ਉਠਾ ਰਹੀ, ਕੋਈ ਰਾਜਨੀਤਿਕ ਪਾਰਟੀ ਆਣ ਕੇ ਨਹੀਂ ਉਠਾ ਰਹੀ, ਕੋਈ ਰਾਜਨੀਤਿਕ ਆਗੂ ਨਹੀਂ ਆਣ ਕੇ ਉਠਾ ਰਿਹਾ। ਇਹ ਹੁਣ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਭਾਈ ਰਾਜੋਆਣਾ ਜੀ ਸੰਬੰਧੀ ਤੇ ਬੰਦੀ ਸਿੰਘਾਂ ਦੀ ਰਿਹਾਈ ਸੰਬੰਧੀ ਫੈਸਲਾ ਲੈਣ ਵਾਸਤੇ 31 ਦਸੰਬਰ ਤੱਕ ਦਾ ਅਲਟੀਮੇਟਮ ਦਿੱਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੇ, ਜਿਹੜਾ ਸੱਚਾ ਤਖਤ ਹੈ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਵੱਲੋਂ ਸਿਰਜਿਆ ਹੋਇਆ ਤਖਤ ਹੈ, ਮੀਰੀ ਤੇ ਪੀਰੀ ਦਾ ਤਖਤ ਹੈ। ਤੁਸੀਂ ਮੀਰੀ ਤੇ ਵੀ ਸਵਾਲ ਉਠਾਈ ਜਾਂਦੇ ਜੀ, ਤੁਸੀਂ ਰਾਜਨੀਤੀ ਤੇ ਵੀ ਸਵਾਲ ਉਠਾਈ ਜਾਂਦੇ। ਪਹਿਲੀ ਗੱਲ, ਮੈਂ ਰਾਜਨੀਤਿਕ ਹੈ ਹੀ ਨਹੀਂ ਤੇ ਨਾ ਮੈਨੂੰ ਕਿਸੇ ਰਾਜਨੀਤਿਕ ਹੋਣ ਕਰਕੇ ਕਮੇਟੀ 'ਚ ਪਾਇਆ ਹੈ। ਕਾਲਕਾ ਜੀ, ਤੁਸੀਂ ਚੁਗੀਆਂ ਹਰੀਆਂ ਤੇ ਸਾਨੂੰ ਪਤਾ ਹੈ ਬੰਦੀ ਸਿੰਘਾਂ ਦੇ ਦਰਦ ਕੀ ਹੈ। ਹੋ ਸਕਦਾ ਕਿ ਤੁਸੀਂ ਇਹਦੇ ਉੱਤੇ ਵੀ ਕੋਈ ਸਿਆਸਤ ਕਰਨੀ ਚਾਹੁੰਦੇ ਹੋ ਜਾਂ ਕਿਸੇ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਸਾਡਾ ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ, ਮੇਰਾ ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਮੇਰੀ ਦਿਲੀ ਇੱਛਾ ਆ ਕਿ ਬੜਾ ਔਖਾ ਜੇ ਜੇਲ੍ਹ ਕੱਟਣਾ, ਬੜਾ ਔਖਾ ਜੇ ਰੋਜ਼ਾਨਾ ਫਾਂਸੀ ਤੇ ਚੜ੍ਹਨਾ, ਤਿਹਾੜ ਵਰਗੀਆਂ ਜੇਲ੍ਹਾਂ ਦੇ ਵਿੱਚ ਫਾਂਸੀ ਦੀ ਚੱਕੀਆਂ ਦੇ ਵਿੱਚ ਬੰਦ ਰਹਿਣਾ ਤੇ ਬੁੜੈਲ ਜੇਲ੍ਹ ਦੀਆਂ ਸੀਖਾਂ ਦੇ ਪਿੱਛੇ ਬੰਦ ਰਹਿਣਾ ਬੜਾ ਔਖਾ ਹੈ, ਕਿਉਂਕਿ ਮੈਂ ਉਸ ਦਰਦ ਨੂੰ ਮਹਿਸੂਸ ਕਰਦਾ, ਤੁਸੀਂ ਉਹ ਦਰਦ ਨਹੀਂ ਹੰਢਾਇਆ। ਤੇ ਸ਼ਾਇਦ ਮੇਰੇ ਉਸ ਦਰਦ ਨੂੰ ਦੇਖਦਿਆਂ ਹੋਇਆਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਸ ਮੈਨੂੰ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਬਣਾਇਆ ਤੇ ਮੈਂ ਉੱਥੇ ਜ਼ਰੂਰ ਇਹ ਗੱਲ ਕੀਤੀ ਸੀ ਕਿ ਕੇਂਦਰ ਸਰਕਾਰ ਨੂੰ ਸਟਰੋਂਗ ਮੈਸੇਜ ਜਾਣਾ ਚਾਹੀਦਾ ਆ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਜਿਹੜਾ ਸਾਡੇ ਵਾਸਤੇ ਸਰਵਉੱਚ ਹੈ, ਇਹਨੂੰ ਕੋਈ ਲਾਈਟਲੀ ਨਾ ਲਿਆ ਜਾਏ। ਪਰ ਫਿਰ ਵੀ ਉੱਥੇ ਇਹ ਡਿਸਾਈਡ ਹੋਇਆ ਕਿ ਆਪਾਂ ਟਕਰਾਅ ਵਾਲੀ ਭਾਸ਼ਾ ਨਹੀਂ ਵਰਤਣੀ, ਸਖਤ ਭਾਸ਼ਾ ਨਹੀਂ ਵਰਤਣੀ। ਹਾਂ, ਜੋ ਕਰਨਾ ਪਊਗਾ ਕਰਾਂਗੇ, ਪਰ ਪਹਿਲੋਂ ਆਪਾਂ ਨੂੰ ਜਿਹੜਾ ਆ ਲੋਕਤੰਤਰਿਕ ਤਰੀਕੇ ਦੇ ਨਾਲ, ਭਾਵੇਂ ਉਹ ਵੀ ਲੋਕਤੰਤਰਿਕ ਤਰੀਕਾ ਹੀ ਹੈ, ਕਿਉਂਕਿ ਗੁਰੂ ਮਹਾਰਾਜ ਵੀ ਗੁਰਬਾਣੀ 'ਚ ਲਿਖਦੇ ਹੈ, ਪ੍ਰਥਮੇ ਮਤਾ ਪੱਤਰੀ ਚਲਾਵੋ, ਦੁਤੀਏ ਮਤਾ ਦੋਇ ਮਨੁੱਖ ਪਹੁੰਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ। ਇਸ ਕਰਕੇ ਜਿਹੜਾ ਆ, ਸਾਹੀਂ ਗੁਰਬਾਣੀ ਦੇ ਸਿਧਾਂਤ ਦੇ ਅਨੁਸਾਰ ਚੱਲਣ ਵਾਲੇ, ਜੇ ਪੱਤਰ ਵੀ ਲਿਖਣਾ ਹੈ, ਸੰਦੇਸ਼ ਵੀ ਦੇਣਾ ਹੈ, ਤੇ ਘੱਟੋ ਘੱਟ ਜਿਹੜੀ ਮਨਸ਼ਾ ਹੈ ਕੌਮ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ, ਉਹ ਕਨਵੇ ਹੋਣੀ ਚਾਹੀਦੀ ਹੈ। ਉਹ ਮਾਣ ਤੇ ਸਨਮਾਨ ਕਨਵੇ ਹੋਣਾ ਚਾਹੀਦਾ ਹੈ, ਤਾਂ ਕਿ ਕੇਂਦਰ ਸਰਕਾਰ ਉਸ ਚੀਜ਼ ਨੂੰ ਲਾਈਟਲੀ ਲੈ ਕੇ, ਜਿਸ ਤਰ੍ਹਾਂ ਪਹਿਲੋਂ ਗੱਲ ਕਰਦੇ ਸੀ ਉਸੇ ਤਰ੍ਹਾਂ ਲੈ ਕੇ ਉਹਨੂੰ ਕਿਨਾਰਾ ਕਰ ਜਾਵੇ। ਅਜਿਹਾ ਨਹੀਂ ਹੋਣਾ ਚਾਹੀਦਾ। ਇਸ ਕਰਕੇ ਮੈਂ ਉੱਥੇ ਗੱਲ ਕੀਤੀ ਸੀ ਜੀ। ਪਰ ਜੋ ਫੈਸਲਾ ਹੋਇਆ, ਮੈਂ ਤੇ ਨਾ ਕੋਈ ਬਾਹਰ ਆਣ ਕੇ ਦੱਸਿਆ ਹੈ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ। ਪਹਿਲੀ ਤੇ ਗੱਲ ਹੈ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਮਾਫੀ ਤੇ ਸਵਾਲ ਉਠਾਏ। ਇਹ ਗੁਰੂ ਦੇ ਸਿੱਖ ਵੱਲੋਂ ਗੁਰੂ ਦੇ ਕੋਲੇ ਕੀਤੀ ਹੋਈ ਜੋਦੜੀ ਦੀ ਅਵਗਿਆ ਹੈ। ਔਰ ਤੁਸੀਂ ਪੰਜ ਮੈਂਬਰੀ ਕਮੇਟੀ ਦੇ ਕੀਤੇ ਹੋਏ ਅਧਿਕਾਰਤ ਫੈਸਲੇ ਦੀ ਉਲੰਘਣਾ ਕੀਤੀ ਹੈ। ਤੁਸੀਂ ਪੰਜ ਮੈਂਬਰੀ, ਪੰਜ ਮੈਂਬਰੀ ਤੇ ਕਰੀ ਜਾਂਦੇ ਜੇ, 20 ਦਾ ਪ੍ਰੋਗਰਾਮ ਵੀ ਤੁਸੀਂ ਪੰਜ ਮੈਂਬਰੀ ਕਰਕੇ ਕਹਿੰਦੇ ਜੇ ਕਿ ਮੁਲਤਵੀ ਕਰ ਦਿਓ, ਤੇ ਜਿਹੜਾ ਮੁਲਤਵੀ ਕਰ ਦਿੱਤਾ ਗਿਆ ਆ, ਤੇ ਪੰਜ ਮੈਂਬਰੀ ਦੀ ਪਾਲਣਾ ਕਿਹਨੇ ਕਰਨੀ ਹੈ? ਪਾਲਣਾ ਵੀ ਤੇ ਆਪਾਂ ਹੀ ਕਰਨੀ ਹੈ ਨਾ, ਜਿਨ੍ਹਾਂ ਨੇ ਫੈਸਲਾ ਕੀਤਾ ਆ। ਹੱਥ ਬੰਨ੍ਹ ਕੇ ਬੇਨਤੀ ਹੈ ਕਾਲਕਾ ਜੀ, ਉਹ ਕੰਮ ਕਰੋ ਜਿਹਦੇ ਨਾਲ ਕੌਮ ਨੂੰ ਸ਼ਕਤੀ ਮਿਲੇ, ਬਲ ਮਿਲੇ, ਤੇ ਕੌਮ ਦਾ ਇਸ ਵੇਲੇ ਦਾ ਅਹਿਮ ਮਸਲਾ, ਗੰਭੀਰ ਮਸਲਾ, ਭਾਈ ਰਾਜੋਆਣਾ ਜੀ ਫਾਂਸੀ ਦੇ ਤਖਤੇ ਤੋਂ ਵਾਪਸ ਆਉਣ ਤੇ ਬਾਕੀ ਬੰਦੀ ਸਿੰਘਾਂ ਸਮੇਤ ਉਹ ਆਪੋ ਆਪਣੇ ਘਰੇ ਪਹੁੰਚਣ। ਮੈਂ ਬੜਾ ਕੰਟਰੋਲ ਰੱਖ ਕੇ ਸ਼ਬਦਾਂ ਦਾ ਵਰਤੋਂ ਕੀਤੀ ਹੈ, ਪਰ ਫਿਰ ਵੀ ਕਈ ਵਾਰ ਜਜ਼ਬਾਤੀ ਤੌਰ ਤੇ ਸ਼ਬਦ ਬੋਲੇ ਜਾਂਦੇ ਨੇ, ਪਰ ਸੱਚ ਨੂੰ ਕਬੂਲ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।